ਦੋ ਨੇਤਾ ਨੇ ਕਾਂਗਰਸ ਦੇ, ਉਹਨਾਂ ਦੇ ਬਿਆਨ ਤੁਹਾਨੂੰ ਪਹਿਲਾਂ ਸੁਣਾ ਦਈਏ ਇੱਕ ਵਾਰੀ ਕਿ ਉਹ ਆਪਸ ਦੇ ਵਿੱਚ ਕਿੰਨੇ ਆਪਾ ਵਿਰੋਧੀ ਨੇ। ਇਹ ਦੋਹਰੇ ਮਾਪਦੰਡ, ਕਿਉਂਕਿ ਵਿਧਾਨ ਸਭਾ ਦਾ ਸੈਸ਼ਨ ਵੀ ਸ਼ੁਰੂ ਹੋਣ ਵਾਲਾ, ਇੱਕ ਜਿਹੜੇ ਬੋਲਣਗੇ ਉਹ ਵਿਧਾਨ ਸਭਾ ਦੇ ਵਿੱਚ ਵੀ ਹੈਗੇ ਨੇ। ਅਸੀਂ ਕਾਂਗਰਸ ਤੋਂ ਮੰਗ ਕਰਾਂਗੇ ਕਿ ਇਹਦੇ ਬਾਰੇ ਸਪਸ਼ਟੀਕਰਨ ਦੇਣ, ਉਹ ਪਹਿਲੇ ਬਿਆਨ ਦੇ ਨਾਲ ਸਹਿਮਤ ਨੇ ਜਾਂ ਦੂਸਰੇ ਦੇ ਨਾਲ। ਮੈਂ ਗੱਲ ਕਰਦਾ ਉਦੋਂ ਪਹਿਲਾਂ ਇੱਕ ਵਾਰੀ ਵੀਡੀਓ ਦੇਖ ਲੈਣਾ।
ਦੋਸਤੋ, ਅੱਜ ਸਭ ਤੋਂ ਇੰਪੋਰਟੈਂਟ ਮੁੱਦਾ ਪੰਜਾਬ ਦੇ ਵਿੱਚ ਅਗਰ ਕੋਈ ਹੈ ਤਾਂ ਉਹ ਹੈ ਕਿ ਕੀ ਪੰਜਾਬ ਦੇ ਵਿੱਚ ਇੰਨੇ ਵੱਡੇ ਪੈਮਾਨੇ ਤੇ ਗੈਰ ਪੰਜਾਬੀਆਂ ਨੂੰ ਪੰਜਾਬ ਵਿੱਚ ਪ੍ਰਵਾਸੀਆਂ ਨੂੰ ਵਸਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ? ਕਿਉਂਕਿ ਪਿਛਲੇ ਦਿਨਾਂ 'ਚ ਇੱਕ 5 ਸਾਲਾ ਬੱਚੇ ਦੇ ਨਾਲ ਜੋ ਬਲਾਤਕਾਰ ਕੀਤਾ ਗਿਆ ਔਰ ਜੋ ਬਦਫੈਲੀਆਂ ਕੀਤੀਆਂ ਗਈਆਂ, ਉਹਦਾ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਗਿਆ। ਉਸ ਤੋਂ ਬਾਅਦ ਜਲੰਧਰ 'ਚ ਇੱਕ ਇਨਸੀਡੈਂਟ ਆਇਆ ਲੜਕੀ ਦੇ ਨਾਲ ਤੇ ਹੋਰ ਬਠਿੰਡੇ 'ਚ ਆਇਆ। ਇਹ ਬਹੁਤ ਚਿੰਤਾ ਦਾ ਵਿਸ਼ਾ ਹੈ।
बिहार और पंजाब का रिश्ता है। बिहार के लोग बेचारे कारोबार के लिए हमारे भाई हैं, हमारा उनके बिना गुजारा नहीं है। हमारा, मैंने कहा कि बिहार के लोगों से एक गहरा संबंध है, प्यार है, मोहब्बत है, कोई आपत्ति नहीं है।
ਬਸ ਇਹੀ ਹੈ ਕਿ ਇੱਕ ਪਾਸੇ ਸੁਖਪਾਲ ਸਿੰਘ ਖਹਿਰਾ ਹੋਰੀ ਦੇਰ ਤੋਂ ਇਹ ਗੱਲ ਕਹਿੰਦੇ ਆ ਕਿ ਉਹ ਬਿੱਲ ਲਿਆਉਣਾ ਚਾਹੁੰਦੇ ਨੇ ਜਿਹਦੇ ਵਿੱਚ ਉਹ ਕਹਿੰਦੇ ਪ੍ਰਵਾਸੀਆਂ ਨੂੰ ਇੱਥੇ ਰਹਿਣ ਦੀ ਇਜਾਜ਼ਤ ਨਾ ਹੋਵੇ, ਇੱਥੇ ਕੁਝ ਲੈਣ ਦੀ ਇਜਾਜ਼ਤ ਨਾ ਹੋਵੇ। ਬਿਹਾਰ ਦੇ ਵਿੱਚ ਕਾਂਗਰਸ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੋ ਰਹੀ ਹੈ, ਉੱਥੇ ਜਾ ਕੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਇਹ ਕਹਿ ਰਹੇ ਆ ਕਿ ਬਿਹਾਰੀਆਂ ਦੇ ਨਾਲ ਸਾਡਾ ਬਹੁਤ ਨੇੜਲਾ ਰਿਸ਼ਤਾ ਹੈ ਤੇ ਪੰਜਾਬ ਬਿਹਾਰ ਤੋਂ ਬਿਨਾਂ ਰਹਿ ਨਹੀਂ ਸਕਦਾ। ਸਵਾਲ ਇਹ ਆ ਕਿ ਕੀ ਉਸ ਮੀਟਿੰਗ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਹੋਰਾਂ ਵਾਲੇ ਉਸ ਬਿੱਲ ਨੂੰ ਉੱਥੇ ਉਹ ਲਗਾਏ ਨੇ ਜਾਂ ਨਹੀਂ? ਅਸੀਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਇਹ ਪੁੱਛਣਾ ਚਾਹੁੰਦੇ ਆ ਕਿ ਪੰਜਾਬ ਕਾਂਗਰਸ ਦਾ ਇਹਦੇ ਉੱਤੇ ਸਟੈਂਡ ਕੀ ਹੈ ਤੇ ਨੈਸ਼ਨਲ ਪਾਰਟੀ ਦਾ ਇਹਦੇ ਉੱਤੇ ਸਟੈਂਡ ਕੀ ਹੈ। ਮੁਲਕ ਇੱਕ ਹੈ, ਵੱਖ-ਵੱਖ ਸੂਬਿਆਂ ਤੋਂ ਜਿਹੜੇ ਲੋਕ ਆਉਂਦੇ ਨੇ ਪੰਜਾਬ ਦੇ ਵਿੱਚ, ਉਹ ਰੋਜ਼ੀ ਰੋਟੀ ਦੀ ਆਸ ਦੇ ਵਿੱਚ ਆਉਂਦੇ ਨੇ। ਬੰਦਾ ਜਾਂਦਾ ਉੱਥੇ ਹੈ ਜਿੱਥੇ ਉਹਨੂੰ ਕੋਈ ਆਸ ਹੋਵੇ, ਕਿਸੇ ਉਹੋ ਜਿਹੇ ਸੂਬੇ ਦੇ ਵਿੱਚ ਤਾਂ ਨਹੀਂ ਜਾਂਦੇ ਜਿੱਥੇ ਉਹਨਾਂ ਨੂੰ ਇਹ ਆਸ ਨਾ ਹੋਵੇ ਵੀ ਸ਼ਾਮ ਦੀ ਰੋਟੀ ਜਿਹੜੀ ਉਹ ਮਿਲ ਜੂਗੀ ਜਾਂ ਨਹੀਂ। ਇੱਥੇ ਘੱਟੋ ਘੱਟ ਗੁਰੂ ਸਾਹਿਬ ਦਾ ਲਾਇਆ ਹੋਇਆ ਲੰਗਰ, ਰਹਿਣ ਦੀ ਜਗ੍ਹਾ, ਸਾਰਾ ਕੁਝ ਹੈ। ਇਸੇ ਕਰਕੇ ਮੁਲਕ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਰਹਿਣ ਵਾਲੇ ਜਿਹੜੇ ਲੋਕ ਨੇ ਉਹ ਇਹ ਆਸ ਕਰਦੇ ਆ ਕਿ ਜੇ ਕਿਸੇ ਜਗ੍ਹਾ ਤੇ ਜਾ ਕੇ ਨੌਕਰੀ ਮਿਲ ਸਕਦੀ ਹੈ, ਸਾਨੂੰ ਮਾਣ ਸਤਿਕਾਰ ਮਿਲ ਸਕਦਾ, ਤਾਂ ਉਹ ਪੰਜਾਬ ਦੇ ਵਿੱਚ ਮਿਲ ਸਕਦਾ। ਇਹਦੇ ਨਾਲ ਜੁੜਿਆ ਹੋਇਆ ਤਾਂ ਨਹੀਂਗਾ, ਪਰ ਇੰਨਾ ਜ਼ਰੂਰ ਹੈ ਕਿ ਜੰਮੂ ਕਸ਼ਮੀਰ ਵਰਗੇ ਸੂਬੇ ਤੋਂ ਜੇ ਅੱਜ ਬੱਚੀਆਂ ਸਭ ਤੋਂ ਜ਼ਿਆਦਾ ਕਿਸੇ ਸੂਬੇ ਦੇ ਵਿੱਚ ਪੜ੍ਹਨ ਲਈ ਆ ਰਹੀਆਂ ਨੇ ਤਾਂ ਉਹ ਪੰਜਾਬ ਹੈ, ਕਿਉਂਕਿ ਪੰਜਾਬ ਇੱਕ ਸੁਰੱਖਿਅਤ ਸਟੇਟ ਹੈ, ਇੱਥੇ ਦੂਸਰੇ ਦੀ ਇੱਜ਼ਤ ਕੀਤੀ ਜਾਂਦੀ ਹੈ। ਕਿਸਾਨ ਜਥੇਬੰਦੀਆਂ ਤੇ ਹੋਰ ਇੰਟੈਲੈਕਚੁਅਲ ਵਰਗ ਨੇ ਵੀ ਇਹ ਗੱਲ ਕਹੀ ਹੈ ਕਿ ਜਿਹੜੇ ਪ੍ਰਵਾਸੀ ਇੱਥੇ ਮਜ਼ਦੂਰ ਆਉਂਦੇ ਨੇ, ਪੰਜਾਬ ਦਾ ਉਹਨਾਂ ਤੋਂ ਬਿਨਾਂ ਨਹੀਂ ਸਰ ਸਕਦਾ।
ਕਿਉਂਕਿ ਮੁਲਕ ਇੱਕ ਹੈ, ਨਾ ਕਿਸੇ ਦੇ ਉੱਤੇ ਇਸ ਤਰ੍ਹਾਂ ਦੀ ਰਿਸਟ੍ਰਿਕਸ਼ਨ ਜਿਹੜੀ ਉਹ ਲਾਈ ਜਾ ਸਕਦੀ ਹੈ। ਫਿਰ ਇਹ ਦੋਹਰਾ ਮਾਪਦੰਡ ਕਿਉਂ? ਇੱਕ ਪਾਸੇ ਸੁਖਪਾਲ ਸਿੰਘ ਖਹਿਰਾ ਹੋਰੀ ਉਹਨਾਂ ਦੀ ਵਿਰੋਧਤਾ ਕਰ ਰਹੇ ਆ, ਦੂਜੇ ਪਾਸੇ ਵੜਿੰਗ ਸਾਹਿਬ ਇਹ ਕਹਿੰਦੇ ਆ ਕਿ ਉਹਨਾਂ ਤੋਂ ਬਿਨਾਂ ਸਾਡਾ ਸਰਦਾ ਨਹੀਂਗਾ ਜੀ। ਇਹ ਦੋਨੋਂ ਜਿਹੜੇ ਇਸ਼ੂ ਨੇ, ਅਸੀਂ ਉਹਨਾਂ ਨੂੰ ਕੰਬਾਈਨਡ ਕਰਕੇ ਦੇਖਦੇ ਹਾਂ ਕਿ ਇਹ ਦੋਹਰਾ ਚਿਹਰਾ ਹੈ। ਇੱਕ ਪਾਸੇ ਇਹ ਕਿਹਾ ਜਾ ਰਿਹਾ ਕਿ ਅਸੀਂ ਸੰਵਿਧਾਨ ਬਚਾਓ ਰੈਲੀਆਂ ਕਰ ਰਹੇ ਹਾਂ, ਦੂਜੇ ਪਾਸੇ ਉਸੇ ਹੀ ਸੰਵਿਧਾਨ ਦੀਆਂ ਧੱਜੀਆਂ ਉਡਾਉਂਦਿਆਂ ਹੋਇਆਂ ਇੱਕ ਸਾਬਕਾ ਐਮਐਲਏ ਇਹ ਕਹਿ ਰਿਹਾ ਕਿ ਉਹ ਇਸ ਗੰਦੇ ਮੁਲਕ ਦੇ ਵਿੱਚ, ਗੰਦਾ ਲਫ਼ਜ਼ ਉਹਨਾਂ ਨੇ ਵਰਤਿਆ ਕਿ ਇਸ ਗੰਦੇ ਮੁਲਕ ਦੇ ਵਿੱਚ ਰਹਿ ਰਹੇ ਨੇ, ਕਿਸੇ ਹੋਰ ਜਗ੍ਹਾ ਤੇ ਜਾ ਕੇ ਨਹੀਂ ਰਹੇ।